You are watching Punjabi Whiteboard channel.
ਪੇਸ਼ ਹੈ ਕਹਾਣੀ ਬਾਬੇ ਵਰਿਆਮੇ ਦੀ ਦਿੱਬ ਦ੍ਰਿਸ਼ਟੀ।
ਸਤਿ ਸ੍ਰੀ ਅਕਾਲ ਜੀ। PUNJABI Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਚਰਨ ਸਿੰਘ ਸ਼ਹੀਦ ਦੀ ਲਿਖੀ ਹੋਈ ਕਹਾਣੀ ਬਾਬੇ ਵਰਿਆਮੇ ਦੀ ਦਿੱਬ ਦ੍ਰਿਸ਼ਟੀ। ਵੀਡੀਓ ਦੇ ਵਿੱਚ ਇਸ ਕਹਾਣੀ ਦਾ ਪਾਠ ਤੇ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਤੁਸੀਂ ਦੇਖੋਗੇ। ਬਾਬੇ ਵਰਿਆਮੇ ਦੀ ਦਿੱਬ ਦ੍ਰਿਸ਼ਟੀ ਇੱਕ ਹਾਸ ਰਸੀ ਕਹਾਣੀ ਹੈ, ਜਿਹਦੇ ਵਿੱਚ ਦਿੱਬ ਦ੍ਰਿਸ਼ਟੀ ਦੀ ਧਾਰਨਾ ਨੂੰ ਲੈ ਕੇ ਇਸ ਦੇ ਉੱਪਰ ਵਿਅੰਗ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਕਹਾਣੀ ਦਾ ਪਾਠ ਦੇਖਦੇ ਹਾਂ ਤੇ ਇਸ ਤੋਂ ਬਾਅਦ ਇਸ ਤੇ ਆਧਾਰਿਤ ਪ੍ਰਸ਼ਨ ਉੱਤਰ ਹੋਣਗੇ। ਇੱਕ ਦਿਨ ਬਾਬੇ ਨੇ ਸਾਰੇ ਪਿੰਡ ਦੀਆਂ ਮੰਜੀਆਂ ਇਕੱਠੀਆਂ ਕਰ ਆਂਦੀਆਂ ਤੇ ਆਪਣੇ ਕੋਠੇ ਉੱਤੇ ਚੜ੍ਹਾ ਕੇ ਇੱਕ ਉੱਤੇ ਦੂਜੀ, ਦੂਜੀ ਤੇ ਤੀਜੀ ਅਤੇ ਐਦਾਂ ਹੀ ਕਈ ਮੰਜੀਆਂ ਧਰ ਲਈਆਂ ਤੇ ਆਪ ਸਭ ਦੇ ਉੱਪਰ ਚੜ੍ਹ ਕੇ ਖਲੋ ਗਿਆ। ਸਾਰੇ ਲੋਕੀ ਹੈਰਾਨੀ ਨਾਲ ਉਂਗਲਾਂ ਦੀ ਥਾਂ ਬੁੱਲ੍ਹ ਟੁੱਕਣ ਲੱਗ ਪਏ, ਭਈ ਬਾਬਾ ਕੀ ਕਲਾ ਵਰਤਾਉਣ ਲੱਗਿਆ ਹੈ। ਬੇਬੇ ਕਹਿੰਦੀ ਫਿਰੇ, ਅਖੇ ਅਸਮਾਨ ਨੂੰ ਟਾਕੀ ਲਾਉਣ ਲੱਗਾ ਏ। ਕਈ ਦਿਨਾਂ ਤੋਂ ਕੱਛਾਂ ਮਾਰਦਾ ਫਿਰਦਾ ਸੀ ਕਿ ਅਸੀਂ ਫੀਮ ਦਾ ਅਮਲ ਲਾ ਲੈਣਾ ਏ, ਇਹ ਬੜਾ ਬਾਦਸ਼ਾਹੀ ਅਮਲ ਏ, ਤੇ ਅੱਜ ਮਸਾਂ ਕੁ ਜਿਹੇ ਕੋਈ ਖਸਖਸ ਦੇ ਦਾਣੇ ਜਿੰਨੀ ਫੀਮ ਖਾ ਬੈਠਾ ਏ ਤੇ ਕਿਸੇ ਦੀ ਸੁਣਦਾ ਹੀ ਨਹੀਂ। ਕਹਿੰਦਾ ਏ ਮੈਂ ਰੱਬ ਨਾਲ ਗੱਲਾਂ ਕਰਨੀਆਂ ਨੇ। ਬਾਬਾ ਸਭ ਤੋਂ ਉੱਪਰਲੀ ਮੰਜੀ ਤੇ ਖਲੋ ਕੇ ਲੱਗਾ ਐਲਾਨ ਕਰਨ, ਓਏ ਮੇਰਿਆ ਰੱਬਾ, ਮਾਸਾ ਕੁ ਬੌੜ ਪਓ, ਮੈਂ ਸਹੁੰ ਬਾਪੂ ਦੀ ਤੇਰੇ ਨਾਲ ਦੋ ਗੱਲਾਂ ਨਹੀਂ ਕਰਦਾ, ਬਸ ਇੱਕ ਹੀ ਕਰੂੰ। ਹੁਣ ਤੇ ਮੈਂ ਲਾਗੇ ਵੀ ਆ ਗਿਆ ਵਾਂ। ਸੁਣੀਂਦਾ ਏ ਤੂੰ ਬੜਾ ਸਾਊ ਏਂ, ਗੰਨਾ ਮੰਗੀਏ ਤਾਂ ਗੁੜ ਦੀ ਪੰਡ ਦੇ ਦਿੰਨਾ ਏਂ। ਜੇ ਤੇਰੀ ਬੇਬੇ ਗੰਗੋ ਤੈਨੂੰ ਮੇਰੇ ਨਾਲ ਹੱਥ ਮਿਲਾਉਣ ਦੀ ਇਜਾਜ਼ਤ ਨਹੀਂ ਦਿੰਦੀ ਤਾਂ ਮੈਂ ਆਪਣੀ ਗੰਗੋ ਦੀ ਸਿਫਾਰਸ਼ ਪਵਾ ਲਿਆਵਾਂ। ਉਹਨੂੰ ਸੂਬੇਦਾਰਨੀਆਂ ਤੀਕ ਸੱਦੇ ਭੇਜ ਕੇ ਪ੍ਰੀਤੀ ਭੋਜਨਾਂ ਤੇ ਬੁਲਾਉਂਦੀਆਂ ਨੇ। ਜੇ ਤੂੰ ਮੂਸੇ ਨੂੰ ਕੋਹਤੂਰ ਦੇ ਦਰਸ਼ਨ ਦਿੱਤੇ ਸਨ ਤਾਂ ਅੱਜ ਬਾਬੇ ਵਰਿਆਮੇ ਨੂੰ ਮੰਜੀਆਂ ਦੇ ਮੁਨਾਰੇ ਉੱਤੇ ਦਰਸ਼ਨ ਦੇਣੋਂ ਕਿਉਂ ਸੰਗਦਾ ਏਂ? ਪਹਿਲੇ ਤਾਂ ਲੋਕਾਂ ਦੇ ਹੱਸ-ਹੱਸ ਢਿੱਡੀਂ ਪੀੜਾਂ ਪੈ ਗਈਆਂ, ਪਰ ਜਦ ਸੱਚਮੁੱਚ ਰੱਬ ਪ੍ਰਤੱਖ ਪ੍ਰਗਟ ਹੋ ਗਿਆ ਤਾਂ ਉਹਦੇ ਨੂਰ ਨਾਲ ਸਭ ਦੀਆਂ ਅੱਖਾਂ ਮੀਟੀਆਂ ਗਈਆਂ। ਰੱਬ ਨੇ ਬਾਬੇ ਨੂੰ ਕਿਹਾ, ਮੰਗ ਲੈ ਜੋ ਕੁਝ ਮੰਗਣਾ ਈ। ਬਾਬੇ ਮੰਗਿਆ, ਮੈਨੂੰ ਉਹ ਦਿੱਬ ਦ੍ਰਿਸ਼ਟੀ ਬਖਸ਼ੋ ਜਿਸ ਨਾਲ ਦਿਸ ਪਵੇ ਭਈ ਪਿਛਲੇ ਜਨਮ ਵਿੱਚ ਕੋਈ ਕੀ ਸੀ। ਰੱਬ ਜੀ ਤਾਂ ਤਥਾਸਤੂ ਆਖ ਕੇ ਪੱਤਰਾ ਵਾਚ ਗਏ ਤੇ ਬਾਬੇ ਹੋਰਾਂ ਨੇ ਚਾਈਂ ਚਾਈਂ ਮੰਜੀਆਂ ਦੇ ਉੱਤੋਂ ਛਾਲ ਹੀ ਮਾਰ ਦਿੱਤੀ। ਬੜੀਆਂ ਸੱਟਾਂ ਲੱਗੀਆਂ। ਉੱਤੋਂ ਬੇਬੇ ਗੰਗੋ ਨੇ ਤੌੜੀ ਲਾਈ। ਗੱਲ ਕੀ, ਬਾਬੇ ਨੂੰ ਰੱਬ ਦੇ ਦਰਸ਼ਨ ਬੜੇ ਮਹਿੰਗੇ ਪਏ।
ਦਿਲ ਫੇਰ ਵੀ ਖੁਸ਼ ਸੀ ਕਿ ਐਸੀ ਤਾਕਤ ਮਿਲ ਗਈ ਹੈ ਜੋ ਅਮਰੀਕਾ ਦੇ ਪ੍ਰਧਾਨ ਤੇ ਬਰਤਾਨੀਆ ਦੇ ਸ਼ਹਿਨਸ਼ਾਹ ਕੋਲ ਵੀ ਨਹੀਂ। ਰਾਤੀਂ ਤਾਂ ਆਪ ਕੰਨ ਵਲ੍ਹੇਟ ਕੇ ਸੌਂ ਗਏ, ਪਰ ਸਵੇਰੇ ਉੱਠਦਿਆਂ ਹੀ ਜਦ ਬੇਬੇ ਗੰਗੋ ਵੱਲ ਗਹੁ ਨਾਲ ਦੇਖਿਆ ਤਾਂ ਉਹਦਾ ਪਹਿਲਾ ਜਨਮ ਦਿਸ ਪਿਆ। ਉਹ ਪਹਿਲੇ ਜਨਮ ਵਿੱਚ ਭੜਪੂੰਜਣ ਸੀ ਤੇ ਐਸੀ ਬੇਸ਼ਕਲ ਕਿ ਬਾਬੇ ਨੂੰ ਉਤਾੜ ਆਉਣ ਨੂੰ ਕਰੇ। ਨਿੱਕੇ ਮੁੰਡੇ ਵੱਲ ਦੇਖਿਆ ਤਾਂ ਉਹ ਬਾਬੇ ਦਾ ਪਿਛਲੇ ਜਨਮ ਦਾ ਹੈੱਡਮਾਸਟਰ ਨਿਕਲ ਆਇਆ। ਤਾਂ ਬਾਬੇ ਨੇ ਆਪਣੇ ਵੱਲ ਨਜ਼ਰ ਮਾਰੀ ਤਾਂ ਮਾਲੂਮ ਹੋਇਆ ਕਿ ਹਜ਼ੂਰ ਪਿਛਲੇ ਜਨਮ ਵਿੱਚ ਨਰਮਤ ਰਿਸ਼ੀ ਹੁੰਦੇ ਸਨ, ਪਰ ਇੰਦਰ ਨੇ ਆਪਣੀ ਵਾਦੀ ਅਨੁਸਾਰ ਆਪ ਦਾ ਤਪ ਤੇਜ ਨਸ਼ਟ ਕਰਵਾਇਆ ਤੇ ਆਪ ਪਾਪੀ ਬਣ ਕੇ ਇਸ ਜਨਮ ਵਿੱਚ ਗੰਗੋ ਦੇ ਘਰ ਵਾਲੇ ਆ ਬਣੇ। ਗੰਗੋ ਵੱਲ ਵੇਖ ਕੇ ਬਦੋ-ਬਦੀ ਬਾਬੇ ਦੇ ਮੂੰਹੋਂ ਨਿਕਲ ਗਿਆ, "ਏਖਾਂ ਪਿਛਲੇ ਜਨਮ ਦੀ ਭੜਪੂੰਜਣ ਮੈਨੂੰ ਕਿੱਦਾਂ ਘੂਰਦੀ ਰਹਿੰਦੀ ਏ।" ਬੱਸ ਜੀ, ਫੇਰ ਤਾਂ ਰੱਬ ਦੇ ਤੇ ਬੰਦਾ ਸਹੇ। ਬਾਬੇ ਨੇ ਚੀਕਾਂ ਮਾਰ ਕੇ ਆਪਣੇ ਛੋਟੇ ਮੁੰਡੇ ਨੂੰ ਬੁਲਾਇਆ ਤੇ ਕਿਹਾ, "ਹੈੱਡਮਾਸਟਰ ਜੀ, ਮੈਨੂੰ ਬਚਾਓ।" ਹੁਣ ਤਾਂ ਗੰਗੋ ਨੂੰ ਵੀ ਯਕੀਨ ਹੋ ਗਿਆ ਕਿ ਬਾਬਾ ਪਾਗਲ ਹੋ ਗਿਆ ਏ, ਪਰ ਬਾਬੇ ਨੂੰ ਹੋ ਗਈ ਸੀ ਦਿੱਬ ਦ੍ਰਿਸ਼ਟੀ। ਰੌਲਾ ਰੱਪਾ ਸੁਣ ਕੇ ਪਿੰਡ ਦੇ ਜਨਾਨੀਆਂ, ਮੁੰਡੇ, ਮਰਦ ਸਭ ਇਕੱਠੇ ਹੋ ਗਏ। ਜਿਹੜਾ ਆਵੇ, ਬਾਬਾ ਉਸ ਨੂੰ ਦੱਸ ਦੇਵੇ ਕਿ ਉਹ ਪਿਛਲੇ ਜਨਮ ਵਿੱਚ ਕੌਣ ਹੁੰਦਾ ਸੀ, ਕੀ ਹੁੰਦਾ ਸੀ। ਚੌਧਰੀ ਨੱਥਾ ਸਿੰਘ ਦੀ ਵਹੁਟੀ ਪਿਛਲੇ ਜਨਮ ਵਿੱਚ ਲੰਬੜਦਾਰ ਦੀ ਵਹੁਟੀ ਨਿਕਲੀ। ਉਹ ਉੱਥੇ ਹੀ ਲੰਬੜਦਾਰ ਨੂੰ ਗਾਲ੍ਹਾਂ ਕੱਢਣ ਲੱਗ ਪਈ ਤੇ ਨੱਥਾ ਸਿਉਂ ਵਹੁਟੀ ਨੂੰ ਧਿੱਕੇ ਦੇਣ ਲੱਗ ਪਿਆ ਕਿ ਮੈਂ ਤੈਨੂੰ ਘਰ ਨਹੀਂ ਵਸਾਉਣਾ। ਲੰਬੜਦਾਰ ਦੀ ਵਹੁਟੀ ਪਿਛਲੇ ਜਨਮ ਵਿੱਚ ਉਹਦੀ ਨਾਨੀ ਸੀ। ਉਹ ਵੀ ਕੰਨਾਂ ਨੂੰ ਖਿੱਚਣ ਲੱਗ ਪਿਆ ਕਿ ਮੁੜ ਕੇ ਕਦੀ ਉਸ ਵੱਲ ਅੱਖ ਚੁੱਕ ਕੇ ਨਹੀਂ ਦੇਖੇਗਾ। ਰਹੀਮੇ ਨੂੰ ਬਾਬੇ ਨੇ ਦੱਸਿਆ ਕਿ ਤੂੰ ਪਿਛਲੇ ਜਨਮ ਵਿੱਚ ਕੁੱਤਾ ਸੀ ਤੇ ਫੌਜਾ ਸਿੰਘ ਖੋਤਾ ਸੀ। ਉਹ ਦੋਵੇਂ ਇੱਕ ਦੂਜੇ ਨੂੰ ਛੇੜਦੇ ਛੇੜਦੇ ਲੜਨ ਲੱਗ ਪਏ ਤੇ ਡਾਂਗਾਂ ਮਾਰ-ਮਾਰ ਕੇ ਇੱਕ ਦੂਜੇ ਦਾ ਸਿਰ ਪਾੜ ਲਿਆ। ਭਾਨੇ ਸ਼ਾਹ ਨੂੰ ਬਾਬੇ ਨੇ ਦੱਸਿਆ ਕਿ ਤੇਰੀ ਵਹੁਟੀ ਰਾਣੀ ਹੁੰਦੀ ਸੀ ਤੇ ਤੂੰ ਉਸ ਦਾ ਰਸੋਈਆ ਸੈਂ। ਤੇਰੀਆਂ ਚਾਰੇ ਭੈਣਾਂ ਪਿਛਲੇ ਜਨਮ ਵਿੱਚ ਤੇਰੀਆਂ ਮਤਰੇਈਆਂ ਮਾਵਾਂ ਸਨ। ਭਾਨਾ ਵੀ ਕੰਨਾਂ ਵਿੱਚ ਉਂਗਲਾਂ ਤੁੰਨਦਾ ਰਾਮ ਰਾਮ ਕਰਦਾ ਨੱਠ ਗਿਆ। ਘਰ ਗਿਆ ਤਾਂ ਵਹੁਟੀ ਵਿਟਰ ਬੈਠੀ ਕਿ ਰੋਟੀ ਤੂੰ ਪਕਾ। ਉਹ ਅੱਗੋਂ ਹੀ ਕਰੜੀ ਸੀ, ਸੋ ਉਹਨਾਂ ਦੇ ਘਰ ਵੀ ਲੜਾਈ ਹੋ ਗਈ। ਗੱਲ ਕੀ, ਥੋੜ੍ਹੇ ਜਿਹੇ ਚਿਰ ਵਿੱਚ ਹੀ ਉੱਥੇ ਕੁਰਲਾਟ ਪੈ ਗਈ। ਹਰ ਘਰ ਵਿੱਚ ਲੜਾਈ ਤੇ ਗਲੀਆਂ ਵਿੱਚ ਡਾਂਗਾਂ ਸੋਟੇ ਚੱਲਣ ਲੱਗ ਪਏ। ਮੁੰਡੇ ਕੁੜੀਆਂ ਦੀ ਕੋਈ ਸਾਰ ਨਾ ਲਵੇ, ਸਭ ਉੱਚੀ ਉੱਚੀ ਰੋਣ, ਮਾਵਾਂ ਨੂੰ ਬੁਲਾਉਣ। ਅੱਗੋਂ ਪੁੱਠਾ ਜਵਾਬ ਮਿਲੇ, ਚੱਲ ਵੇ ਚੱਲ, ਮੈਂ ਤੇਰੀ ਮਾਂ ਨਹੀਂ, ਪਿਛਲੇ ਜਨਮ ਵਿੱਚ ਤੂੰ ਮੇਰਾ ਵੈਰੀ ਹੁੰਦਾ ਸੈਂ। ਕੋਈ ਕਹੇ, ਮੈਂ ਸਾਲੀ ਆਂ, ਜਾ ਕੇ ਮਾਂ ਨੂੰ ਲੱਭ। ਕੁੜੀਆਂ ਨੂੰ ਉੱਤਰ ਮਿਲਣ, ਜਾ ਨੀ ਸੌਂਕਣੇ, ਜਾ ਨੀ ਸੱਸੇ ਮਕਾਰੇ, ਚੱਲ ਖਰਚੀਏ ਨਾਨੇ।
ਪਿਓ ਪੁੱਤਾਂ ਨੂੰ ਬੁਲਾਉਣ, ਆਓ ਦਾਦਾ ਜੀ, ਚਾਚਾ ਜੀ, ਸਹੁਰਾ ਜੀ। ਐਸਾ ਰਾਮ ਰੌਲਾ ਪਿਆ ਕਿ ਕੁੱਤੇ ਵੀ ਹੈਰਾਨ ਹੋ ਕੇ ਚੀਕਾਂ ਮਾਰਨ ਲੱਗ ਪਏ, ਭੌਂਕਣ ਲੱਗ ਪਏ। ਉਸ ਰਾਤ ਕਿਸੇ ਦੇ ਘਰ ਚੁੱਲ੍ਹੇ 'ਚ ਅੱਗ ਨਾ ਬਲੀ। ਇੱਕ ਖੋਤੇ ਨੂੰ ਬਾਬੇ ਨੇ ਵੇਖ ਕੇ ਕਿਹਾ, ਇਹ ਪਿਛਲੇ ਜਨਮ ਵਿੱਚ ਸਾਡੇ ਪਿੰਡ ਦਾ ਜੈਲਦਾਰ ਸੀ। ਇੱਕ ਕੁੱਤੇ ਨੂੰ ਆਖਿਆ ਕਿ ਇਹ ਸਾਡਾ ਪੁਰੋਹਿਤ ਸੀ। ਇੱਕ ਬਿੱਲੇ ਵੱਲ ਦੇਖਿਆ ਤੇ ਦੱਸਿਆ ਕਿ ਇਹ ਪਿਛਲੇ ਜਨਮ ਵਿੱਚ ਵੱਡੇ ਪਿੰਡ ਦਾ ਥਾਣੇਦਾਰ ਹੁੰਦਾ ਸੀ। ਇੱਕ ਕੀੜੀ ਨੂੰ ਵੇਖ ਕੇ ਬਾਬਾ ਬੋਲਿਆ, ਇਹ ਨਿਹਾਲੋ ਮਿਸ਼ਰਾਣੀ ਹੈ ਜੋ ਪਿਛਲੇ ਸਾਲ ਪਲੇਗ ਨਾਲ ਮਰ ਗਈ ਸੀ। ਅਖੀਰ ਲੋਕਾਂ ਨੇ ਸੋਚਿਆ ਕਿ ਬਾਬੇ ਨੇ ਤਾਂ ਪਿਛਲੇ ਜਨਮਾਂ ਦੇ ਹਾਲ ਦੱਸ-ਦੱਸ ਕੇ ਬੜੀ ਗੜਬੜ ਪਾ ਦਿੱਤੀ ਹੈ, ਹੋਵੇ ਨਾ ਹੋਵੇ ਇਸ ਨੂੰ ਅਗਲੇ ਜਾਨ ਪਹੁੰਚਾਈਏ, ਵਰਨਾ ਇਹ ਖਬਰੇ ਕੀ ਕੀ ਸਿਆਪੇ ਖੜ੍ਹੇ ਕਰੇਗਾ। ਇਹ ਇਰਾਦਾ ਕਰਕੇ ਉਹ ਬਾਬੇ ਨੂੰ ਕੁੱਟਣ ਆ ਪਏ। ਬਾਬੇ ਨੇ ਕਰੋੜਾਂ ਮਿੰਨਤਾਂ ਕਰਕੇ ਜਾਨ ਬਚਾਈ ਤੇ ਕਸਮਾਂ ਖਾਧੀਆਂ ਕਿ ਮੈਂ ਜੋ ਕੁਝ ਦੱਸਿਆ ਹੈ ਉਹ ਸਭ ਝੂਠ ਹੈ, ਅੱਗੋਂ ਕਦੀ ਕਿਸੇ ਦਾ ਪਿਛਲਾ ਜਨਮ ਨਹੀਂ ਦੱਸਾਂਗਾ। ਸੋ ਹੁਣ ਬਾਬਾ ਪਿਛਲੇ ਜਨਮ ਦੀ ਜਾਣਦਾ ਸਭ ਹੈ, ਪਰ ਦੱਸਦਾ ਕਿਸੇ ਨੂੰ ਕੁਝ ਨਹੀਂ। ਕਹਿੰਦਾ ਰੱਬ ਨੇ ਬੜੀ ਅਕਲ ਕੀਤੀ ਏ ਜੋ ਕਿਸੇ ਨੂੰ ਪਿਛਲੇ ਜਨਮ ਦਾ ਗਿਆਨ ਨਹੀਂ ਹੋਣ ਦਿੰਦਾ, ਨਹੀਂ ਤਾਂ ਇਹ ਦੁਨੀਆ ਜੋ ਹੈ ਸਿਆਪਾ ਘਰ ਹੀ ਬਣ ਜਾਵੇ। ਸੋ ਇਹ ਸੀ ਜੀ ਬਾਬੇ ਵਰਿਆਮੇ ਦੀ ਦਿੱਬ ਦ੍ਰਿਸ਼ਟੀ, ਇੱਕ ਹਾਸ ਰਸੀ ਕਹਾਣੀ। ਹੁਣ ਪੇਸ਼ ਹਨ ਇਸ ਕਹਾਣੀ ਤੇ ਆਧਾਰਿਤ ਪ੍ਰਸ਼ਨ ਤੇ ਉੱਤਰ। ਪ੍ਰਸ਼ਨ ਹੈ, ਬਾਬੇ ਨੇ ਰੱਬ ਨਾਲ ਗੱਲਾਂ ਕਰਨ ਲਈ ਕੀ ਕੀਤਾ? ਇਸ ਦਾ ਉੱਤਰ ਹੈ ਜੀ, ਬਾਬੇ ਨੇ ਰੱਬ ਨਾਲ ਗੱਲਾਂ ਕਰਨ ਲਈ ਸਾਰੇ ਪਿੰਡ ਦੀਆਂ ਮੰਜੀਆਂ ਇਕੱਠੀਆਂ ਕਰਕੇ ਕੋਠੇ ਉੱਪਰ ਇੱਕ ਦੂਜੀ ਉੱਪਰ ਰੱਖ ਦਿੱਤੀਆਂ ਤੇ ਸਭ ਤੋਂ ਉੱਪਰ ਆਪ ਚੜ੍ਹ ਗਿਆ। ਪ੍ਰਸ਼ਨ, ਬਾਬੇ ਨੇ ਰੱਬ ਤੋਂ ਕੀ ਵਰ ਮੰਗਿਆ? ਇਸ ਦਾ ਉੱਤਰ ਹੈ ਜੀ, ਬਾਬੇ ਨੇ ਰੱਬ ਤੋਂ ਦਿੱਬ ਦ੍ਰਿਸ਼ਟੀ ਦੀ ਮੰਗ ਕੀਤੀ ਜਿਸ ਨਾਲ ਉਸ ਨੂੰ ਦਿਸ ਪਵੇ ਕਿ ਕੋਈ ਪਿਛਲੇ ਜਨਮ ਵਿੱਚ ਕੀ ਸੀ। ਇਸ ਤੋਂ ਬਾਅਦ ਪ੍ਰਸ਼ਨ, ਬਾਬੇ ਵਰਿਆਮੇ ਨੂੰ ਦਿੱਬ ਦ੍ਰਿਸ਼ਟੀ ਪ੍ਰਾਪਤ ਕਰਨ ਮਗਰੋਂ ਆਪਣੀ ਪਤਨੀ, ਨਿੱਕਾ ਕਾਕਾ ਤੇ ਆਪਣਾ ਆਪ ਪਿਛਲੇ ਜਨਮ ਵਿੱਚ ਕੀ ਦਿਸੇ? ਇਸ ਦਾ ਉੱਤਰ ਹੈ ਜੀ, ਬਾਬੇ ਵਰਿਆਮੇ ਨੂੰ ਆਪਣੀ ਪਤਨੀ ਬੇਬੇ ਗੰਗੋ ਪਿਛਲੇ ਜਨਮ ਦੀ ਬੇਹੱਦ ਬਦਸੂਰਤ ਭੜਪੂੰਜਣ ਦਿਸੀ। ਉਸ ਦਾ ਨਿੱਕਾ ਕਾਕਾ ਪਿਛਲੇ ਜਨਮ ਦਾ ਹੈੱਡਮਾਸਟਰ ਦਿਸਿਆ ਤੇ ਬਾਬੇ ਨੂੰ ਆਪਣਾ ਆਪਾ ਨਰਪਤ ਰਿਸ਼ੀ ਦਿਖਾਈ ਦਿੱਤਾ। ਪ੍ਰਸ਼ਨ, ਬਾਬੇ ਵਰਿਆਮੇ ਦੁਆਰਾ ਪਿਛਲੇ ਜਨਮਾਂ ਦਾ ਹਾਲ ਦੱਸਣ ਕਾਰਨ ਉਸ ਰਾਤ ਘਰ ਵਿੱਚ ਚੁੱਲ੍ਹਾ ਕਿਉਂ ਨਾ ਬਲਿਆ? ਇਸ ਦਾ ਉੱਤਰ ਹੈ ਜੀ, ਕਿਉਂਕਿ ਸਾਰੇ ਪਿੰਡ ਵਿੱਚ ਲੋਕ ਪੁੱਤਰਾਂ, ਧੀਆਂ, ਪਤੀ ਪਤਨੀ ਤੇ ਮਾਂ ਪਿਓ ਦੇ ਰਿਸ਼ਤੇ ਛੱਡ ਬੈਠੇ ਤੇ ਉਹ ਆਪਸ ਵਿੱਚ ਲੜਨ ਲੱਗ ਪਏ। ਘਰ ਘਰ ਡਾਂਗਾ ਸੋਟੇ ਚੱਲਣ ਲੱਗੇ, ਜਿਸ ਕਾਰਨ ਉਸ ਰਾਤ ਕਿਸੇ ਦੇ ਘਰ ਚੁੱਲ੍ਹਾ ਨਾ ਬਲਿਆ, ਅੱਗ ਨਾ ਬਲੀ, ਰੋਟੀ ਨਾ ਪੱਕੀ।
ਪ੍ਰਸ਼ਨ, ਇਹ ਕਹਿਣਾ ਕਿਉਂ ਠੀਕ ਹੈ, ਅਗਿਆਨਤਾ ਵਿੱਚ ਹੀ ਬਰਕਤ ਹੈ? ਬਾਬੇ ਵਰਿਆਮੇ ਦੀ ਦਿੱਬ ਦ੍ਰਿਸ਼ਟੀ ਕਹਾਣੀ ਦਾ ਉਦੇਸ਼ ਕੀ ਹੈ? ਪ੍ਰਸ਼ਨ ਨੂੰ ਅਸੀਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ। ਇਸ ਦਾ ਉੱਤਰ ਹੈ, ਅਗਿਆਨਤਾ ਕਾਰਨ ਮਨੁੱਖੀ ਜੀਵਨ ਸੁਖੀ ਰਹਿੰਦਾ ਹੈ। ਅਗਿਆਨਤਾ ਸਾਨੂੰ ਆਪਣੇ ਹੀ ਲੋਕਾਂ ਨਾਲ ਜੋੜੀ ਰੱਖਦੀ ਹੈ ਜੋ ਕਿਸੇ ਮਕਸਦ ਲਈ ਸਾਡੀ ਜ਼ਿੰਦਗੀ ਵਿੱਚ ਰਹਿੰਦੇ ਹਨ। ਜਿਉਂਦੇ ਰਹਿਣ ਲਈ ਮਨੁੱਖੀ ਛੋਹ ਕਿਸੇ ਵੀ ਕਿਸਮ ਦੀ ਜਾਣਕਾਰੀ ਨਾਲੋਂ ਵਧੇਰੇ ਜ਼ਰੂਰੀ ਹੈ। ਜੇਕਰ ਸਾਨੂੰ ਆਪਣੇ ਪਿਛਲੇ ਜਨਮ ਦੇ ਰਿਸ਼ਤਿਆਂ ਦਾ ਗਿਆਨ ਹੋ ਜਾਵੇ ਤਾਂ ਘਰ ਘਰ ਲੜਾਈਆਂ ਝਗੜੇ ਖੜ੍ਹੇ ਹੋ ਜਾਣ। ਇਹੀ ਇਸ ਕਹਾਣੀ ਦਾ ਉਦੇਸ਼ ਹੈ। ਪ੍ਰਸ਼ਨ, ਨੱਥਾ ਸਿੰਘ ਵਹੁਟੀ ਨੂੰ ਧੱਕੇ ਮਾਰ ਕੇ ਘਰੋਂ ਕਿਉਂ ਕੱਢਣ ਲੱਗ ਪਿਆ? ਇਸ ਦਾ ਉੱਤਰ ਹੈ ਜੀ, ਜਦੋਂ ਬਾਬੇ ਵਰਿਆਮੇ ਨੇ ਨੱਥਾ ਸਿੰਘ ਨੂੰ ਇਹ ਦੱਸਿਆ ਕਿ ਉਸ ਦੀ ਵਹੁਟੀ ਪਿਛਲੇ ਜਨਮ ਵਿੱਚ ਨੰਬਰਦਾਰ ਦੀ ਵਹੁਟੀ ਸੀ, ਤਾਂ ਉਹ ਉਸ ਨੂੰ ਧੱਕੇ ਦੇ ਕੇ ਘਰੋਂ ਕੱਢਣ ਲੱਗ ਪਿਆ। ਪ੍ਰਸ਼ਨ, ਰਹੀਮਾ ਤੇ ਫੌਜਾ ਸਿੰਘ ਆਪਸ ਵਿੱਚ ਕਿਉਂ ਲੜ ਪਏ? ਬਾਬੇ ਵਰਿਆਮੇ ਨੇ ਰਹੀਮੇ ਨੂੰ ਦੱਸਿਆ ਕਿ ਉਹ ਪਿਛਲੇ ਜਨਮ ਵਿੱਚ ਕੁੱਤਾ ਹੁੰਦਾ ਸੀ ਤੇ ਫੌਜਾ ਸਿੰਘ ਖੋਤਾ ਸੀ। ਇਸ ਤਰ੍ਹਾਂ ਉਹ ਦੋਨੇ ਇੱਕ ਦੂਜੇ ਨੂੰ ਛੇੜਨ ਲੱਗ ਪਏ ਤੇ ਛੇੜਦੇ ਛੇੜਦੇ ਲੜ ਪਏ ਤੇ ਇੱਕ ਦੂਜੇ ਦਾ ਸਿਰ ਪਾੜ ਦਿੱਤਾ। ਪ੍ਰਸ਼ਨ, ਪਿੰਡ ਵਿੱਚ ਝਗੜੇ ਖੜ੍ਹੇ ਹੋਏ ਦੇਖ ਕੇ ਪਿੰਡ ਵਾਲੇ ਲੋਕਾਂ ਨੇ ਕੀ ਫੈਸਲਾ ਕੀਤਾ? ਪਿੰਡ ਦੇ ਲੋਕਾਂ ਨੇ ਸਾਰੇ ਪੁਆੜਿਆਂ ਦੀ ਜੜ੍ਹ ਬਾਬੇ ਵਰਿਆਮੇ ਨੂੰ ਹੀ ਕੁੱਟ-ਕੁੱਟ ਕੇ ਅਗਲੇ ਜਹਾਨ ਪਹੁੰਚਾਉਣ ਦਾ ਫੈਸਲਾ ਕਰ ਲਿਆ। ਪ੍ਰਸ਼ਨ, ਕੁੱਟਣ ਆਏ ਲੋਕਾਂ ਤੋਂ ਬਾਬਾ ਕਿਵੇਂ ਬਚਿਆ? ਇਸ ਦਾ ਉੱਤਰ ਹੈ, ਬਾਬਾ ਕੁੱਟਣ ਆਏ ਲੋਕਾਂ ਤੋਂ ਹੱਥ ਜੋੜ ਕੇ ਮਿੰਨਤਾਂ ਕਰਕੇ ਛੁੱਟਿਆ। ਉਸ ਨੇ ਕਿਹਾ ਕਿ ਉਸ ਨੇ ਜੋ ਕੁਝ ਦੱਸਿਆ ਉਹ ਸਭ ਝੂਠ ਸੀ ਤੇ ਅੱਗੇ ਕਦੇ ਵੀ ਉਹ ਪਿਛਲੇ ਜਨਮ ਦਾ ਜ਼ਿਕਰ ਨਹੀਂ ਕਰੇਗਾ, ਕਿਸੇ ਨੂੰ ਉਸਦੇ ਪਿਛਲੇ ਜਨਮ ਬਾਰੇ ਨਹੀਂ ਦੱਸੇਗਾ। ਪ੍ਰਸ਼ਨ, ਰੱਬ ਤੋਂ ਵਰ ਪ੍ਰਾਪਤ ਕਰਕੇ ਬਾਬੇ ਨੇ ਕੀ ਕੀਤਾ? ਇਸ ਦਾ ਉੱਤਰ ਹੈ ਜੀ, ਰੱਬ ਤੋਂ ਵਰ ਪ੍ਰਾਪਤ ਕਰਕੇ ਬਾਬੇ ਨੇ ਮੰਜੀਆਂ ਉੱਤੋਂ ਛਾਲ ਮਾਰ ਦਿੱਤੀ, ਜਿਸ ਕਾਰਨ ਬਾਬੇ ਦੇ ਸੱਟਾਂ ਵੀ ਲੱਗੀਆਂ। ਪ੍ਰਸ਼ਨ, ਸੱਟਾਂ ਲਵਾ ਕੇ ਤੇ ਕੁੱਟ ਖਾ ਕੇ ਬਾਬਾ ਕਿਉਂ ਖੁਸ਼ ਸੀ? ਜਦੋਂ ਬਾਬੇ ਨੂੰ ਵਰ ਮਿਲ ਗਿਆ ਰੱਬ ਤੋਂ ਤਾਂ ਉਹਨੇ ਖੁਸ਼ੀ ਵਿੱਚ ਛਾਲ ਮਾਰ ਦਿੱਤੀ। ਇਸ ਨਾਲ ਉਸਦੇ ਸੱਟਾਂ ਲੱਗੀਆਂ ਤੇ ਹੇਠਾਂ ਡਿੱਗੇ ਨੂੰ ਉਸਦੀ ਪਤਨੀ ਨੇ ਕੁੱਟਿਆ। ਕੁੱਟ ਖਾ ਕੇ ਵੀ ਬਾਬਾ ਇਸ ਲਈ ਖੁਸ਼ ਸੀ ਕਿਉਂਕਿ ਉਸ ਨੂੰ ਵੱਡੀ ਤਾਕਤ ਭਾਵ ਦਿੱਬ ਦ੍ਰਿਸ਼ਟੀ ਹੈ ਜਿਹੜੀ ਉਹ ਮਿਲ ਗਈ ਸੀ। ਰੱਬ ਤੋਂ ਉਸ ਨੂੰ ਦਿੱਬ ਦ੍ਰਿਸ਼ਟੀ ਭਾਵ ਪਿਛਲੇ ਜਨਮ ਦੇ ਵਿੱਚ ਦੇਖਣ ਦਾ ਵਰ ਹੈ ਜਿਹੜਾ ਉਹ ਮਿਲ ਗਿਆ ਸੀ। ਪ੍ਰਸ਼ਨ, ਭਾਨੇ ਸ਼ਾਹ ਨੂੰ ਉਸ ਦੀ ਵਹੁਟੀ ਬਾਰੇ ਬਾਬੇ ਨੇ ਕੀ ਦੱਸਿਆ? ਭਾਨੇ ਸ਼ਾਹ ਨੂੰ ਬਾਬੇ ਨੇ ਦੱਸਿਆ ਕਿ ਤੇਰੀ ਵਹੁਟੀ ਰਾਣੀ ਹੁੰਦੀ ਸੀ ਤੇ ਤੂੰ ਉਸ ਦਾ ਰਸੋਈਆ ਹੁੰਦਾ ਸੀ। ਪ੍ਰਸ਼ਨ, ਬਾਬੇ ਦੀ ਦਿੱਬ ਦ੍ਰਿਸ਼ਟੀ ਦਾ ਨਤੀਜਾ ਕੀ ਨਿਕਲਿਆ? ਇਸ ਦਾ ਉੱਤਰ ਹੈ ਜੀ, ਬਾਬੇ ਦੀ ਦਿੱਬ ਦ੍ਰਿਸ਼ਟੀ ਦਾ ਨਤੀਜਾ ਇਹ ਨਿਕਲਿਆ ਕਿ ਘਰ ਘਰ ਦੇ ਵਿੱਚ ਲੜਾਈ ਝਗੜੇ ਪੈ ਗਏ, ਡਾਂਗਾਂ ਸੋਟੇ ਚੱਲਣ ਲੱਗ ਪਏ। ਇਸ ਤਰ੍ਹਾਂ ਸਾਰੇ ਪਿੰਡ ਵਿੱਚ ਗੜਬੜ ਹੋ ਗਈ।
ਪ੍ਰਸ਼ਨ 1. ਖੋਤੇ ਨੂੰ ਤੇ ਬਿੱਲੇ ਨੂੰ ਦੇਖ ਕੇ ਬਾਬੇ ਨੇ ਉਹਨਾਂ ਦੇ ਪਿਛਲੇ ਜਨਮ ਬਾਰੇ ਕੀ ਦੱਸਿਆ? ਖੋਤੇ ਵੱਲ ਵੇਖ ਕੇ ਬਾਬੇ ਨੇ ਕਿਹਾ ਕਿ ਇਹ ਪਿਛਲੇ ਜਨਮ ਵਿੱਚ ਪਿੰਡ ਦਾ ਜੈਲਦਾਰ ਸੀ ਤੇ ਬਿੱਲੇ ਨੂੰ ਦੇਖ ਕੇ ਬਾਬੇ ਨੇ ਦੱਸਿਆ ਕਿ ਉਹ ਵੱਡੇ ਪਿੰਡ ਦਾ ਥਾਣੇਦਾਰ ਹੁੰਦਾ ਸੀ। ਕਹਾਣੀਆਂ ਦੇ ਵਿੱਚੋਂ ਜਾਂ ਵਾਰਤਕ ਦੇ ਵਿੱਚੋਂ ਵੀ ਕੋਈ ਟੋਟਾ ਦਿੱਤਾ ਜਾ ਸਕਦਾ ਹੈ ਜਾਂ ਕੋਈ ਵਾਰਤਾਲਾਪ ਦਿੱਤੀ ਜਾ ਸਕਦੀ ਹੈ, ਜਿਸ ਦਾ ਪ੍ਰਸੰਗ ਲਿਖ ਕੇ ਉਸ ਦੀ ਵਿਆਖਿਆ ਕਰਨੀ ਹੋਵੇਗੀ। ਉਸੇ ਤਰ੍ਹਾਂ ਦੀ ਇੱਕ ਉਦਾਹਰਣ ਹੈ, ਹੇਠ ਲਿਖੇ ਵਾਰਤਕ ਟੋਟੇ ਦੀ ਪ੍ਰਸੰਗ ਦੱਸ ਕੇ ਵਿਆਖਿਆ ਕਰੋ। ਸੋ ਹੁਣ ਬਾਬਾ ਪਿਛਲੇ ਜਨਮ ਜਾਣਦਾ ਸਭ ਦੇ ਹੈ, ਪਰ ਦੱਸਦਾ ਕਿਸੇ ਨੂੰ ਨਹੀਂ। ਕਹਿੰਦਾ ਹੈ ਕਿ ਰੱਬ ਨੇ ਬੜੀ ਅਕਲ ਕੀਤੀ ਹੈ ਜੋ ਕਿਸੇ ਨੂੰ ਪਿਛਲੇ ਜਨਮ ਦੀ ਮਾਲੂਮ ਨਹੀਂ ਹੋਣ ਦਿੰਦਾ, ਵਰਨਾ ਇਹ ਦੁਨੀਆ ਜੋ ਹੈ ਸੋ ਸਿਆਪਾ ਘਰ ਹੀ ਬਣ ਜਾਵੇ, ਜਾਣੀ ਵਧੇ ਹੀ ਨਾ, ਅਰਥਾਤ ਲੋਕੀ ਸਖਤ ਦੁਖੀ ਹੋ ਜਾਣ। ਗੋਇਆ ਕਿ ਅਗਿਆਨਤਾ ਵੀ ਇੱਕ ਬਰਕਤ ਹੈ। ਇਸ ਦਾ ਅਗਰ ਪ੍ਰਸੰਗ ਲਿਖਣਾ ਹੋਵੇ, ਵਾਰਤਕ ਟੋਟਾ Aadhunik Gadd Ratnakar ਪੁਸਤਕ ਵਿੱਚ ਦਰਜ ਚਰਨ ਸਿੰਘ ਸ਼ਹੀਦ ਦੀ ਲਿਖੀ ਕਹਾਣੀ ਬਾਬੇ ਵਰਿਆਮੇ ਦੀ ਦਿੱਬ ਦ੍ਰਿਸ਼ਟੀ ਚੋਂ ਲਿਆ ਗਿਆ ਹੈ। ਇਸ ਕਹਾਣੀ ਵਿੱਚ ਲੇਖਕ ਨੇ ਬਾਬੇ ਵਰਿਆਮੇ ਦੁਆਰਾ ਲੋਕਾਂ ਦੇ ਪਿਛਲੇ ਜਨਮਾਂ ਬਾਰੇ ਦੱਸਣ ਨਾਲ ਪਿੰਡ ਵਿੱਚ ਪਈ ਗੜਬੜ ਤੇ ਉਸ ਦੇ ਸਿੱਟੇ ਵਜੋਂ ਦੁਖੀ ਹੋਏ ਪਿੰਡ ਦੇ ਲੋਕਾਂ ਤੋਂ ਬਾਬੇ ਦੁਆਰਾ ਮਿੰਨਤਾਂ ਕਰਕੇ ਆਪਣੀ ਜਾਨ ਬਚਾਉਣ ਦਾ ਜ਼ਿਕਰ ਕੀਤਾ ਹੈ। ਵਿਆਖਿਆ। ਲੇਖਕ ਦੱਸਦਾ ਹੈ ਕਿ ਦੁਖੀ ਹੋਏ ਪਿੰਡ ਦੇ ਲੋਕਾਂ ਤੋਂ ਜਾਨ ਬਚਾਉਣ ਮਗਰੋਂ ਬਾਬੇ ਨੇ ਲੋਕਾਂ ਨੂੰ ਉਹਨਾਂ ਦੇ ਪਿਛਲੇ ਜਨਮ ਦਾ ਹਾਲ ਦੱਸਣਾ ਬੰਦ ਕਰ ਦਿੱਤਾ। ਉਹ ਲੋਕਾਂ ਦੇ ਪਿਛਲੇ ਜਨਮ ਦਾ ਹਾਲ ਜਾਣਦਾ ਹੈ, ਪਰ ਹੁਣ ਕਿਸੇ ਨੂੰ ਦੱਸਦਾ ਨਹੀਂ, ਸਗੋਂ ਕਹਿੰਦਾ ਹੈ ਕਿ ਰੱਬ ਨੇ ਬੜੀ ਅਕਲ ਕੀਤੀ ਹੈ ਕਿ ਉਹ ਕਿਸੇ ਨੂੰ ਉਸਦੇ ਪਿਛਲੇ ਜਨਮ ਦੇ ਹਾਲਾਤ ਪਤਾ ਨਹੀਂ ਲੱਗਣ ਦਿੰਦਾ, ਨਹੀਂ ਤਾਂ ਲੋਕ ਆਪਣੇ ਪਿਛਲੇ ਜਨਮ ਤੇ ਰਿਸ਼ਤੇਦਾਰੀਆਂ ਬਾਰੇ ਜਾਣ ਕੇ ਆਪੋ ਵਿੱਚ ਲੜਦੇ ਝਗੜਦੇ ਹੀ ਰਹਿਣ। ਇਸ ਕਰਕੇ ਸਿਆਣਿਆਂ ਇਹ ਗੱਲ ਠੀਕ ਕਹੀ ਹੈ ਕਿ ਅਗਿਆਨਤਾ ਵੀ ਇੱਕ ਰੱਬੀ ਬਖਸ਼ਿਸ਼ ਹੈ, ਇਸ ਵਿੱਚ ਵੀ ਬੰਦੇ ਦਾ ਫਾਇਦਾ ਹੀ ਫਾਇਦਾ ਹੈ। ਕਹਾਣੀ ਤੋਂ ਬਾਅਦ ਪੇਸ਼ ਹੈ ਜੀ ਇਸ ਦੇ ਲੇਖਕ ਚਰਨ ਸਿੰਘ ਸ਼ਹੀਦ ਦੀ ਜੀਵਨੀ। ਚਰਨ ਸਿੰਘ ਸ਼ਹੀਦ ਦਾ ਜਨਮ ਅਕਤੂਬਰ 1891 ਵਿੱਚ ਅੰਮ੍ਰਿਤਸਰ ਵਿਖੇ ਸਰਦਾਰ ਸੂਬਾ ਸਿੰਘ ਦੇ ਘਰ ਹੋਇਆ ਸੀ। ਪਿਤਾ ਦੇ ਨਾਂ ਤੇ ਉਹਨਾਂ ਨੇ ਆਪਣਾ ਪੂਰਾ ਨਾਮ ਸੂਬਾ ਸਿੰਘ ਚਰਨ ਸਿੰਘ ਸ਼ਹੀਦ ਰੱਖ ਲਿਆ। ਹੌਲੀ-ਹੌਲੀ ਇਸ ਦਾ ਸੰਖੇਪ ਰੂਪ ਐਸ ਐਸ ਚਰਨ ਸਿੰਘ ਸ਼ਹੀਦ ਪ੍ਰਚਲਿਤ ਹੋ ਗਿਆ। ਮੈਟ੍ਰਿਕ ਕਰਨ ਉਪਰੰਤ ਪਟਿਆਲਾ ਤੇ ਨਾਭਾ ਰਿਆਸਤ ਵਿੱਚ ਪ੍ਰਸਾਰਣ ਅਫਸਰ ਲੱਗ ਗਏ। ਫਿਰ ਨੌਕਰੀ ਛੱਡ ਕੇ ਅੰਮ੍ਰਿਤਸਰ ਆ ਕੇ ਭਾਈ ਵੀਰ ਸਿੰਘ ਦੇ ਅਖਬਾਰ ਖਾਲਸਾ ਸਮਾਚਾਰ ਵਿੱਚ ਕੰਮ ਕੀਤਾ। ਬਾਅਦ ਵਿੱਚ ਸ਼ਹੀਦ ਨਾਂ ਦਾ ਅਖਬਾਰ ਕੱਢਣ ਲੱਗ ਪਏ। ਇਸ ਕਰਕੇ ਸ਼ਹੀਦ ਸ਼ਬਦ ਵੀ ਉਹਨਾਂ ਦੇ ਨਾਂ ਦੇ ਨਾਲ ਜੁੜ ਗਿਆ। ਫਿਰ ਜਥੇਦਾਰ ਰੋਜ਼ਾਨਾ ਤੇ ਹਫ਼ਤਾਵਾਰੀ ਮੌਜੀ ਅਖਬਾਰ ਸ਼ੁਰੂ ਕੀਤਾ। ਇਹਨਾਂ ਤੋਂ ਇਲਾਵਾ ਉਹਨਾਂ ਨੇ ਇੱਕ ਮਾਸਕ ਪੱਤਰ ਹੰਸ ਵੀ ਪ੍ਰਕਾਸ਼ਿਤ ਕੀਤਾ। ਕਵਿਤਾ ਵਿੱਚ ਉਹ ਸੁਥਰਾ ਅਤੇ ਵਾਰਤਕ ਵਿੱਚ ਬਾਬਾ ਵਰਿਆਮਾ ਉਪਨਾਮ ਵਰਤਦੇ ਸਨ, ਜਿਵੇਂ ਕਿ ਇਸ ਕਹਾਣੀ ਦੇ ਵਿੱਚ ਬਾਬੇ ਵਰਿਆਮੇ ਦਾ ਨਾਮ ਵਰਤਿਆ ਹੈ।
ਪੰਜਾਬੀ ਵਿੱਚ ਚਰਨ ਸਿੰਘ ਸ਼ਹੀਦ ਦੀ ਮਸ਼ਹੂਰੀ ਹਾਸ ਰਸ ਕਾਰਨ ਹੀ ਹੈ। ਇਹਨਾਂ ਦੀ ਹਰਦਿਲ ਅਜੀਜ਼ੀ ਦਾ ਵੱਡਾ ਕਾਰਨ ਕਵਿਤਾਵਾਂ, ਕਹਾਣੀਆਂ, ਚੁਟਕਲੇ ਤੇ ਹਸਾਉਣੇ ਲੇਖ ਤੇ ਉਹਨਾਂ ਦੇ ਵਿੱਚ ਵਿਅੰਗ ਦੀ ਭਰਮਾਰ ਹੈ। ਇਹਨਾਂ ਦੀਆਂ ਕਹਾਣੀਆਂ ਦਾ ਵਿਸ਼ਾ ਆਮ ਕਰਕੇ ਸਮਾਜ ਸੁਧਾਰ ਹੁੰਦਾ ਸੀ ਤੇ ਜੇ ਇਹ ਆਲੋਚਨਾ ਵੀ ਕਰਦੇ ਸਨ ਤਾਂ ਉਹ ਵੀ ਹਾਸ ਰਸ ਨਾਲ ਹੀ ਕਰਦੇ ਸਨ। ਚਰਨ ਸਿੰਘ ਸ਼ਹੀਦ ਬੜੇ ਹਿੰਮਤੀ, ਮਿਲਣਸਾਰ ਤੇ ਕਲਮ ਦੇ ਧਨੀ ਸਨ। ਇਹਨਾਂ ਨੇ ਆਪਣੀ 42 ਸਾਲਾਂ ਦੀ ਛੋਟੀ ਜਿਹੀ ਉਮਰ ਵਿੱਚ ਹੀ ਪੰਜਾਬੀ ਸਾਹਿਤ ਦੀ ਸਰਬਪੱਖੀ ਸੇਵਾ ਕੀਤੀ। ਇਹ ਪੰਜਾਬੀ ਸਭਾ ਅੰਮ੍ਰਿਤਸਰ ਦੇ ਮੋਢੀਆਂ ਵਿੱਚੋਂ ਇੱਕ ਸਨ। ਇਹਨਾਂ ਨੇ ਪੰਜਾਬੀ ਕਵੀ ਦਰਬਾਰ ਦੀ ਪ੍ਰਥਾ ਵੀ ਚਲਾਈ, ਇੱਕ ਨਿਰੋਲ ਸਾਹਿਤਕ ਪੱਤਰ ਹੰਸ ਜਾਰੀ ਕੀਤਾ ਤੇ ਅੰਮ੍ਰਿਤਸਰ ਵਿਖੇ ਪੁਸਤਕਾਂ ਦੇ ਪ੍ਰਕਾਸ਼ਨ ਲਈ ਪੰਜਾਬੀ ਟਕਸਾਲ ਨਾਂ ਦੀ ਇੱਕ ਸੰਸਥਾ ਕਾਇਮ ਕੀਤੀ। ਇਸ ਤੋਂ ਬਿਨਾਂ ਨਿੱਕੀ ਕਹਾਣੀ ਦੇ ਮੋਢੀਆਂ ਵਿੱਚੋਂ ਵੀ ਇਹਨਾਂ ਨੂੰ ਇੱਕ ਗਿਣਿਆ ਜਾਂਦਾ ਹੈ। ਇਹਨਾਂ ਦੀਆਂ ਜਿਹੜੀਆਂ ਕਾਵਿ ਰਚਨਾਵਾਂ, ਕਾਵਿ ਸੰਗ੍ਰਹਿ ਹਨ, ਉਹਨਾਂ ਵਿੱਚ ਬਾਦਸ਼ਾਹੀਆਂ, ਬੇਪਰਵਾਹੀਆਂ, ਅਰਸੀ, ਰਾਜਸੀ ਹੁਲਾਰੇ, ਇਸ਼ਕ ਮੁਸ਼ਕ, ਡਲਕਦੇ ਅੱਥਰੂ, ਬੂਟ ਦੀ ਸ਼ਰਾਰਤ, ਅੱਜ ਕੱਲ੍ਹ ਦੇ ਲੀਡਰ, ਚੌਧਰ ਦਾ ਝਗੜਾ, ਇੱਕ ਪਿਆਲਾ ਪਾਣੀ, ਸਣੇ ਮਲਾਈ ਆਉਣ ਦਿਓ, ਸੰਜੀਵਨੀ ਬੂਟੀ, ਸੁਥਰਾ ਜੀ, ਤਿੰਨ ਪੱਥਰ, ਪਾਪ ਦੀ ਬੁਰਕੀ, ਪਹਿਲ, ਪਹਿਲਾ ਸਬਕ। ਸੋ ਇਹ ਇਹਨਾਂ ਦੇ ਕਾਵਿ ਸੰਗ੍ਰਹਿ ਹਨ। ਹੱਸਦੇ ਹੰਝੂ, ਸੁਆਦ ਦੇ ਟੋਕਰੇ, ਹਾਸੇ ਦੀ ਵਰਖਾ ਤੇ ਜਗਤ ਤਮਾਸ਼ਾ ਇਹਨਾਂ ਦੇ ਲਿਖੇ ਕਹਾਣੀ ਸੰਗ੍ਰਹਿ ਹਨ। ਸ਼ਾਮ ਸੁੰਦਰ, ਚੰਚਲ ਮੂਰਤੀ, ਦਲੇਰ ਕੌਰ, ਦੋ ਵਹੁਟੀਆਂ, ਕੌਣ ਜਿੱਤਿਆ, ਜੋਗਣ ਜਾਦੂਗਰਨੀ, ਖੂਨੀ ਹਾਰ, ਫੈਸ਼ਨਦਾਰ ਵਹੁਟੀ, ਮੇਮਾਂ ਦੇ ਦੁੱਖੜੇ, ਇਹ ਇਹਨਾਂ ਦੇ ਲਿਖੇ ਨਾਵਲਾਂ ਦੇ ਨਾਮ ਹਨ। ਇਹਨਾਂ ਵਿੱਚੋਂ ਚੰਚਲ ਮੂਰਤੀ ਤੇ ਬਾਦਸ਼ਾਹੀਆਂ ਨੂੰ ਇਨਾਮ ਵੀ ਪ੍ਰਾਪਤ ਹੋਏ। ਇਹਨਾਂ ਦੀ ਕਵਿਤਾ ਆਪਣੀਆਂ ਵਿਲੱਖਣ ਕਾਵਿਕ ਖੂਬੀਆਂ ਕਰਕੇ ਆਮ ਲੋਕਾਂ ਵਿੱਚ ਬਹੁਤ ਹੀ ਹਰਮਨ ਪਿਆਰੀ ਰਹੀ ਹੈ। ਉਹਨਾਂ ਦੀ ਕਲਮ ਵਿੱਚ ਬੜੀ ਰਵਾਨੀ, ਸ਼ਕਤੀ ਤੇ ਜ਼ੋਰ ਸੀ। ਆਪ ਦੀ ਭਾਸ਼ਾ ਸਰਲ, ਠੇਠ ਮੁਹਾਵਰੇਦਾਰ ਹੈ ਤੇ ਲਿਖਣ ਸ਼ੈਲੀ ਵਿਅੰਗਾਤਮਕ ਤੇ ਹਾਸ ਰਸ ਨਾਲ ਭਰਪੂਰ ਹੈ। ਚਰਨ ਸਿੰਘ ਸ਼ਹੀਦ ਦੀ ਮੌਤ 14 ਅਗਸਤ 1935 ਨੂੰ ਹੋਈ। ਅਗਰ ਤੁਸੀਂ ਇਸ ਜੀਵਨੀ ਤੇ ਆਧਾਰਿਤ ਪ੍ਰਸ਼ਨ ਉੱਤਰ ਦੇਖਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਨਹੀਂ ਤਾਂ ਇਸ ਤੋਂ ਜਿਹੜੀ ਪਿਛਲੀ ਵੀਡੀਓ ਹੈ ਚਰਨ ਸਿੰਘ ਸ਼ਹੀਦ ਦੀ ਲਿਖੀ ਹੋਈ ਕਹਾਣੀ ਥਾਣੇਦਾਰੀ, ਉਹਦੇ ਵਿੱਚ ਵੀ ਅਸੀਂ ਪ੍ਰਸ਼ਨ ਉੱਤਰ ਜਿਹੜੇ ਪਹਿਲਾਂ ਹੀ ਅਪਲੋਡ ਕਰ ਚੁੱਕੇ ਹਾਂ। ਸੋ ਇਹ ਸੀ ਜੀ ਕਹਾਣੀ ਬਾਬੇ ਵਰਿਆਮੇ ਦੀ ਦਿੱਬ ਦ੍ਰਿਸ਼ਟੀ, ਉਸ ਤੇ ਆਧਾਰਿਤ ਪ੍ਰਸ਼ਨ ਉੱਤਰ ਵੀ ਦੇਖੇ।
ਵੀਡੀਓ ਨੂੰ ਦੇਖਣ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ। ਅਗਰ ਵੀਡੀਓ ਚੰਗੀ ਲੱਗੀ, ਇਸ ਨੂੰ ਲਾਈਕ ਔਰ ਸ਼ੇਅਰ ਕਰਨਾ ਨਾ ਭੁੱਲਣਾ। ਕਮੈਂਟ ਬਾਕਸ ਵਿੱਚ ਤੁਹਾਡੇ ਸੁਝਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਚੈਨਲ PUNJABI Whiteboard ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਆਉਣ ਵਾਲੇ ਵੀਡੀਓ ਵੀ ਤੁਹਾਨੂੰ ਸਮੇਂ ਸਿਰ ਮਿਲਦੇ ਰਹਿਣ। ਇੱਕ ਵਾਰ ਫਿਰ ਆਪ ਜੀ ਦਾ ਧੰਨਵਾਦ।
Well, that's all we have for you today. Thanks for watching. If you enjoyed this video, please like and share. Subscribe down below to my channel, Punjabi Whiteboard, so you can receive more content like this every week.